ਫੀਮ ਖਵਾ ਕੇ ਤੁਹਾਨੂੰ ਲਾ ਦਿੰਨੇ ਆ। ਖੁਰਚਣਾ ਐ ਚੱਲੂਗਾ ਜਿਵੇਂ ਟੀਨਾਂ ਤੇ ਗੜੇ ਪੈਂਦੇ ਹੁੰਦੇ ਆ।
ਕਰ ਮਾਰ, ਖੁਰਚਣਾ ਮਾਰ।
ਇੱਕ ਮਾਰਾਂ ਕਿ ਦੋ? ਆਪ ਹੀ ਤਾਂ ਕਿਹਾ ਤੂੰ ਖੁਰਚਣਾ ਮਾਰ। ਆ ਲੈ। ਥੱਲੇ ਲਾਤਾ ਵਾ।
ਥੱਲੇ ਲੱਗਾ, ਮੈਂ ਚੌਰਚਣਾ ਹੀ ਮਾਰਨਾ ਐਵੇਂ।
ਆ ਗਿਆ। ਓਏ, ਉਹ ਥੋਡੀ ਦੀ। ਲਾ, ਤੇਰਾ ਤਾਂ ਆਹ ਹੀ ਮੋਚ ਗਿਆ, ਇਹਦਾ ਡੋਲ ਦੇਣਾ ਸੀਗਾ ਲਾ। ਨਾ ਮੈਂ ਨਹੀਂ ਪੰਗਾ ਲੈਂਦਾ ਅੱਗੇ ਤੋਂ ਖੋਏ ਵਾਲਾ। ਅੱਛਾ, ਮੈਂ ਤਾਂ ਰੋਣ ਕੱਢਤਾ ਖੋਏ ਨੇ ਤੁਹਾਡੇ ਨੇ। ਇਹ ਕਹਿੰਦਾ ਹੁਣੇ ਹੀ ਜਾ ਵੜੋ ਲੈ ਤੜਕੇ ਹੀ ਉੱਥੇ।
ਹੁਣੇ ਨਾ।
ਹੋਰ?
ਹਜੇ ਤਾਂ ਰਗੜਨਾ ਸਮਾਨ।
ਹੁਣ ਹੁਣੇ ਹੀ ਜਾ ਵੜੋ।
ਤੂੰ ਜਾ ਕੇ ਮੈਂ ਤੁਰ ਜਾ ਤੂੰ।
ਹੁਣ ਮੈਂ ਇੰਨੀ ਜਾ ਕੇ ਕਰਨਾ ਵੀ।
ਅਸੀਂ ਵੀ ਇੰਨੀ ਛੇਤੀ ਜਾ ਕੇ ਕੀ ਕਰਨਾ?
ਚੰਗਾ, ਤੂੰ ਇਹ ਬਸ ਕੰਮ ਕਰਨਾ ਹੁੰਦਾ ਕੰਮ।
ਕੰਮ ਕਰਨਾ ਤਾਂ ਹੋਈ ਜਾਣਾ।
ਚੱਲ ਜਾ, ਮੇਰੇ ਨਾਲ ਭਾਵੇਂ ਨਾ ਜਾਓ।
ਹਾਂ, ਹੁਣ ਤੂੰ ਨਿਆਣਾ ਨਹੀਂਗਾ ਵੀ ਨਿਆਣਾ ਤੇ ਥੱਪੜ ਮਾਰ ਕੇ ਸਮਝਾ ਦਿਆਂ ਤੈਨੂੰ ਵੀ ਬਿਸਤਰਾ ਚੱਕ।
ਉਵੇਂ ਹੀ ਪਾ ਜਾਣਾ ਮੈਂ ਤਾਂ। ਹਾਂ।
ਸੰਗ ਨਹੀਂ ਆਉਂਦੀ, ਮਾਂ ਸਮਝਾਉਂਦੀ ਨਹੀਂ ਕੋਈ।
ਚਾਦਰ ਝਾੜ ਕੇ ਵਿਛਾ ਦੀ, ਬਿਸਤਰਾ ਇਕੱਠਾ ਕਰ।
ਹਾਂ।
ਮੈਂ ਤਾਂ ਉਵੇਂ ਹੀ ਪੈ ਜਾਣਾ।
ਪਾ ਜਾਣਾ, ਵਿੱਚ ਭਾਵੇਂ ਤੂੰ ਮੂਤ ਮੂਤ ਨਿਕਲੀ ਜਾਣ।
ਆਹ ਜਰਾਬਾਂ ਕਿਹਦੇ ਨੇ? ਤੇਰੇ ਹੀ ਹੋਣੇ ਆ ਨਾ?
ਹਾਂ।
ਫੜ ਫਿਰ।
ਧੋਣ ਵਾਲੀਆਂ।
ਫਿਰ ਇੱਥੇ ਧੋਤੀਆਂ ਜਾਣੀਆਂ।
ਖਸ ਖਸ, ਬਦਾਮ, ਕਾਜੂ, ਆ ਵੀ ਫੁੱਲ ਮਖਾਣੇ ਵੀ ਪਿਆਉਣ ਪੀਸਣੇ ਆ।
ਹੋਰ।
ਹਾਂ, ਠੀਕ।
ਭੁੰਨਣੇ ਆ ਉੱਥੇ।
ਸਤਿ ਸ੍ਰੀ ਅਕਾਲ
ਵੀ ਚੱਲ ਮੰਮੀ।
ਹਾਂ? ਉਹ ਆ ਚਾਹ ਧਰੀ ਆ, ਚਾਹ ਪੀ ਕੇ ਆਉਂਦੇ ਆ। ਇਹਨਾਂ ਨੂੰ ਬਾਰਾਂ ਬੂਰਾਂ ਦਾ ਕੋਈ ਪਤਾ ਨਹੀਂ, ਫਿਕਰ ਨਹੀਂ ਹੈ ਇਹਨਾਂ ਨੂੰ।
ਮੈਂ ਤਾਂ ਨਹੀਂ ਪੀਣੀ। ਚੱਲ ਕਰਾਂ, 12:30 ਹੋ ਗਏ।
ਇਹਨਾਂ ਨੂੰ ਉੱਲੂ ਵਾਂਗੂ ਜਾਣਾ ਤੇ ਦਿਨ ਛਿਪਦਾ, ਫੇਰ ਇਹਨਾਂ ਅੱਖਾਂ ਖੁੱਲਦੀਆਂ।
ਹੋਰ ਤੂੰ ਟਾਈਮ ਤੂੰ ਲੇਟ ਕਰਾਇਆ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਚੱਲੇ ਆਂ ਖੋਆ ਬਣਾਉਣ ਕੰਮੇ ਭੈਣੇ ਕੋਲੇ, ਤੇ ਅੱਜ ਦਾ ਵਲੌਗ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲਾ। ਸੋ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ। 12 ਵਜੇ ਆ ਕੇ ਧਰਤੇ ਆ, 12:30 ਹੋ ਗਏ ਆ।
ਤੇ ਤੈਨੂੰ ਮੈਂ ਕਦੋਂ ਦੀ ਕਹੀ ਜਾਨੀ ਆ।
ਤੇ ਮੈਂ ਤਾਂ ਫਿਰ ਹੁਣ ਜਿਮ 'ਚ ਜਾਣਾ ਸੀ।
ਜਿਮ 'ਚ ਜਾਣਾ ਸੀ, ਫਿਰ ਇੱਕ ਕੰਮ ਹੀ ਹੋਣਾ ਸੀ।
ਹਾਂ।
ਚਾਹੇ ਜਿਮ ਜਾਇਆ ਜਾਂਦਾ, ਚਾਹੇ ਇੱਧਰ ਜਾਇਆ ਜਾਂਦਾ।
ਤੇ ਮੈਂ ਤੈਨੂੰ ਕਿਹਾ ਸੀ ਮੇਰੇ ਆਉਂਦੇ ਨੂੰ ਤਿਆਰ ਰਹੀਂ।
ਮੈਂ ਤਾਂ ਤਿਆਰ ਹੀ ਆ, ਮੈਂ ਤਾਂ ਰੋਟੀਆਂ ਵੀ ਆ ਕੇ ਆਏ ਨੂੰ ਪਕਾ ਕੇ
ਫੇਰ ਮੈਂ ਰੋਟੀਆਂ ਪਹਿਲਾਂ ਲਾਹ ਕੇ ਰੱਖ ਦਿੰਦੀ।
ਲਾ, ਫਿਰ ਕਹਿਣ ਠੰਡੀਆਂ ਹੋ ਗਈਆਂ, ਤੱਤੀਆਂ ਕਰ।
1 ਵੱਜ ਗਿਆ ਹੁਣ, ਕਿਹੜੇ ਵੇਲੇ ਕੜਾਹੀ ਚੜ੍ਹੀ, ਕਿਹੜੇ ਵੇਲੇ ਬਣਿਆ।
ਬਣੀ ਜਾਊ ਫਿਰ ਹੁਣ ਆਥਣ ਨੂੰ।
ਫੇਰ ਉਹ ਖੁਰਚਣਾ।
ਮੇਥੋਂ ਤਾਂ ਨਹੀਂ ਵੱਜਣਾ ਖੁਰਚਣਾ।
ਲੈ ਫਿਰ ਹੋਰ ਕੌਣ ਮਾਰੂਗਾ?
ਤੁਸੀਂ ਮਾਰਨਾ।
ਆਪਾਂ ਨਹੀਂ, ਮੇਥੋਂ ਨਹੀਂ ਵੱਜਦਾ ਵੀ ਖੋਆ। ਹੁਣ ਮੁੜ ਚੱਲ, ਆਪਾਂ ਤਾਂ ਮੁੱਲ ਲੈ ਲਾਂਗੇ।
ਮੇਰੇ ਤਾਂ ਛਾਤੀ ਦੁਖਦੀ ਆ ਅੱਗੇ ਬਹੁਤ।
ਆਪਣੀਆਂ ਤਾਂ ਬਾਹਾਂ ਬਹੁਤ ਦੁਖਦੀਆਂ, ਮੈਂ ਤਾਂ ਅੱਜ ਡੌਲੇ ਲਾਏ ਆ ਮੈਂ ਤਾਂ।
ਮੈਂ ਕਹਿੰਦਾ ਬਾਹਾਂ ਬਹੁਤ ਦੁਖਦੀਆਂ। ਇੱਥੇ ਬਹੁਤ ਐਕਸੀਡੈਂਟ ਹੁੰਦੇ ਆ।
ਵਾਹਿਗੁਰੂ ਕਹੀਦਾ ਹੁੰਦਾ।
ਵਾਹਿਗੁਰੂ ਜੀ। ਬੜਾ ਭਾਰਾ ਟੂਣਾ ਕੀਤਾ ਹੋਇਆ ਸੀ ਯਾਰ, ਪਤਾ ਨਹੀਂ ਕੀ ਮਿਲਦਾ ਟੂਣੇ ਕਰਕੇ ਲੋਕਾਂ ਨੂੰ।
ਮਿਲਦਾ ਹੋਊ ਕੋਈ ਤਾਂ ਹੀ ਕਰਦੇ ਆ।
ਹਾਂ, ਫਿਰ ਟੂਣੇ ਕਰਕੇ ਕਿਹੜਾ ਸਹੀ ਹੋ ਜਾਂਦਾ ਕੋ।
ਹਾਂ, ਆਪਦੇ ਤੇ ਹੀ ਪੈ ਜਾਂਦਾ ਉਹਦੇ ਤੇ ਹੀ।
ਆ ਇਹ ਤਾਂ ਬਾਹਲੇ ਵਹਿਮਾਂ ਭਰਮਾਂ 'ਚ ਫਸੇ ਆ ਲੋਕ।
ਆਪਾਂ ਵਾਲੇ ਤੇ ਕਹਿੰਦੇ ਕਹਿੰਦੇ ਨੀ ਹੁੰਦੇ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਤੋ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੁਛ ਨਹੀਂ, ਜਿੱਥੇ ਮਰਜ਼ੀ ਫਿਰ ਲੇ ਬੰਦਾ।
ਹਾਂ।
ਬਾਕੀ ਵੱਡੀ ਗੱਲ ਇਹ ਆ, ਜਿਹੜੀ ਚੀਜ਼ ਜਦੋਂ ਹੋਣੀ ਆ ਉਦੋਂ ਹੀ ਹੋਣੀ ਆ, ਜਿੰਨਾ ਮਰਜ਼ੀ ਭੱਜ ਲਾ।
ਹਾਂ, ਮੈਂ ਨੀ ਨਾ ਬੰਦਿਆਂ ਦੇ ਜਾਂਦੀ, ਉਹ ਕਹਿੰਦੇ ਹੁੰਦੇ ਆ ਨਹਾਉਂਦਾ ਫਿਰਦਾ ਤੀਰਥਾਂ ਤੇ, ਤੇਰੇ ਮੈਲ ਬੰਦੇ ਅੰਦਰੋਂ ਨਾ ਜਾਵੇ, ਮੈਲ ਤਾਂ ਅੰਦਰੋਂ ਜਾਂਦੀ ਨਹੀਂ।
ਬੀਬੀ ਕਰਮਜੀਤ ਕੰਮੋ ਜੀ ਗੇਟ ਖੋਲਦੇ ਹੋਏ। ਸਤਿ ਸ੍ਰੀ ਅਕਾਲ ਜੀ। ਹਾਂ, ਕੀ ਹੋ ਗਿਆ?
ਤਾਂ ਪਹਿਲਾਂ ਇੰਨਾ ਕਰਤਾ।
ਮੈਂ ਤੈਨੂੰ ਕਿਹਾ ਸੀ
ਖੰਡ ਚਾ ਰੋਕ ਕੇ ਲਿਆਵਾਂਗੇ, ਚੇਤਾ ਭੁੱਲ ਗਿਆ ਖੰਡ ਦਾ। ਹਾਂ, ਖਾਣ ਦਾ ਨਹੀਂ ਚੇਤਾ ਭੁੱਲਦਾ।
ਆਂਦਾ ਦੇ ਤਾਂ ਬਹੁਤ ਥੋੜਾ। ਆ ਗਈ ਲਈ ਆ।
ਅੰਬ ਦਾ ਅਚਾਰ।
ਤੇ ਉਹ ਆ।
ਆ ਜਾ ਆ ਜਾ, ਆ ਜਾ ਅੰਦਰ ਖੜਾ ਹੀ।
ਚਲੋ ਚਲੋ ਚਲੋ। ਆਹ ਤੇ ਮੰਮੀ ਕਹਿੰਦੀ ਆ ਬਾਹਲੀ ਤਕੜੀ ਆ ਨੂੰ, ਮੈਂ ਡੋਡੇ ਖਵਾ ਕੇ ਲਿਆਇਆ ਅੱਜ।
ਉਹ ਮੈਂ ਲੱਫੜ ਮਾਰੂੰਗਾ ਇਹਨੂੰ।
ਸੱਚੀ ਤੂੰ ਖਾਣੇ ਆ ਤਾਂ ਦੱਸ ਦੇ।
ਨਹੀਂ, ਅਸੀਂ ਨਹੀਂ ਖਾਣੇ।
ਹੈਂ, ਫੀਮ ਫੂਮ ਖਾ ਲੈਣੀ ਆ ਤਾਂ ਦੱਸ ਦੇ, ਫੀਮ ਖਵਾ ਕੇ ਤੁਹਾਨੂੰ ਲਾ ਦਿੰਦੇ ਆ।
ਨਾ ਅਸੀਂ ਫੀਮਾਂ ਖਾਈਏ,
ਖੁਰਚਣਾ ਐ ਚੱਲੂਗਾ ਜਿਵੇਂ ਟੀਨਾਂ ਤੇ ਗੜੇ ਪੈਂਦੇ ਹੁੰਦੇ ਆ।
ਨਾ ਅਸੀਂ ਫੀਮਾਂ ਖਾਈਏ, ਨਾ ਡੋਡੇ ਖਾਈਏ।
ਵਾਹ ਜੀ ਵਾਹ, ਇਹ ਤਾਂ ਲੈ ਬੂਰਾ ਬਾਰਾ ਲੱਕੜਾਂ ਦਾ ਲਾ ਕੇ ਅੱਗ ਚਾੜੀ ਪਈ ਆ ਇਹਦੀ ਪੂਰੀ।
ਹੋਰ ਫਿਰ ਮੈਂ ਕਿਹਾ ਭਈ
ਆ ਮੱਛਰਦਾਨੀ ਲਾ ਦੇਣੀ ਸੀ ਡਾਲੇ, ਉਹ ਕਾਲਸ ਪੈਂਦੀ ਆ।
ਕਿਉਂ ਹੋਰ ਨਾ ਕੁਛ ਕਹਿ ਦੀ ਕਿਤੇ, ਸਾਈ ਨੇ ਬਖਾੜ ਨਹੀਂ ਕਰਦੇ ਹੁੰਦੇ।
ਹਾਂ, ਓ ਵਾਹ ਜੀ ਵਾਹ, ਤੁਸੀਂ ਬਹਿ ਕੇ ਆ ਜਾਓ, ਨੇੜੇ ਹੋਵੋ, ਆਏ ਨਹੀਂ ਖੋਆ ਨਿਕਲਣਾ।
ਆਪਣੇ ਤਾਂ ਮੋਢਾ ਦਾ ਪਤਾ ਵਾ, ਸਿੱਧੀ ਗੱਲ ਵਾ।
ਬਾ ਠੀਕ ਆ ਫਿਰ, ਕੋਈ ਗੱਲ ਨਹੀਂ।
ਮੇਰੇ ਤਾਂ ਮੋਰ ਸਹੀ ਕੰਮ ਨਹੀਂ ਕਰਦਾ, ਮੈਂ ਤਾਂ ਮੋਢਾ ਤੂੰ ਨਹੀਂ ਲੱਗਣਾ ਪੈਣਾ ਵਾ।
ਤੇ ਫਿਰ ਬਣਾਊ ਕੌਣ?
ਤੂੰ
ਮੈਂ ਇੱਥੋਂ ਨਹੀਂ, ਮੈਂ ਤਾਂ ਆਪ ਅੱਜ ਡੌਲੇ ਲਾ ਕੇ ਆਇਆ ਜੰਮ ਚ ਬਾਹਾਂ ਦੁਖਦੀਆਂ।
ਕੋਈ ਨਾ ਨਾ ਜਾਂਦਾ ਟਾਈਮ 'ਚ ਜਮਾ ਨਾ ਗੜੀ ਦਾ।
ਹਾਂ, ਹੋਰ ਬਾਹਾਂ ਦੁਖੀ ਜਾਂਦੀਆਂ ਮੇਰੀਆਂ ਤਾਂ, ਮੈਂ ਇੱਥੋਂ ਨਹੀਂ ਵੱਜਣਾ।
ਹਾਂ, ਬਾਹਾਂ ਦੁਖੀ ਜਾਂਦੀਆਂ ਇਹਦੀਆਂ, ਹੁੰਦਾ ਕੋਈ ਨਹੀਂ।
ਹੁਣੇ ਹੀ ਪਾਣੀ, ਹੁਣੇ ਹੀ ਰੋਕ ਦੋ ਅੱਗ ਕੱਢ ਕੇ।
ਰੋਕਾਂ ਦਾ ਤਾਂ ਸਵੇਰ ਦਾ ਫਿਰਦਾ ਸੀ, ਰੋਕਾਂ ਮੈਂ ਐਵੇਂ।
ਹਾਂ, ਜਸਨਾ ਨਹੀਂ ਆਇਆ ਹਜੇ। ਆਹ ਤਾਂ ਮੈਨੂੰ ਲੱਗਦਾ ਤੂੰ ਕਾਲਸ ਪਾ ਦੇਣੀ ਆ ਯਾਰ।
ਉਹ ਕਿੱਥੇ ਕਾਰ ਸਾਈ ਮਰ ਜਾਣਾ।
ਆਹ ਦਾ ਆਹ ਦੇ ਸਾਰਾ ਭਰਤਾ ਯਾਰ, ਕਰਕ ਨਾ ਕਰਕ ਪੈ ਜਾਣੀ ਆ।
ਹਾਂ ਲੈ, ਹਾਂ ਲੈ ਕਰਦਾ ਐਵੇਂ। ਕੋਈ ਨਾ ਪੈ ਜਾਣ ਦੇ, ਚੱਲ ਰਹਿ ਤੇ ਐਵੇਂ।
ਨਾ ਉਹ ਪਿੰਡੋਂ ਗੱਡੀ 'ਚ ਉਤਰ ਕੇ ਲੰਮੀ ਪੈ ਗਈ। ਪੈਣ ਥੋੜੋ ਆਇਆ ਆਪਾਂ ਖੋਆ ਮਾਰ।
ਹਾਂ ਜਮਾ ਤੇ ਫਿਰ ਤੂੰ ਪਿਓ ਨੂੰ ਲਿਆਉਣਾ ਸੀ ਨਾਲ, ਪਿਓ ਨੂੰ ਲਿਆਉਣਾ ਸੀ ਨਾਲ।
ਹੈਂ, ਮੈਨੂੰ ਕੀ ਪਤਾ ਸੀਗਾ।
ਅੱਗੇ ਪੈ ਗਾਜਰਾਂ ਕਿਹੜਾ ਖਰੀਦੀਆਂ ਮੈਂ ਐਵੇਂ ਮੇਰੇ ਮੋਢੇ ਲਾਉਂਗੇ ਦੱਸਾਂ।
ਹਾਂ,
ਮੈਂ ਤਾਂ ਕਰ ਪਿਓ ਨੂੰ ਲਿਆਉਣਾ ਸੀ ਨਾਲ। ਪਿਓ ਨੂੰ ਛੱਡੇ ਆਉਂਦੇ ਘਰੇ।
ਆਹ ਲੈ ਯਾਰ, ਕਿਵੇਂ ਤੂੰ ਲੱਕੜਾਂ ਦਾ ਪਈ ਆ।
ਕੁਛ ਨਹੀਂ ਆਉਂਦਾ, ਰੌਲਾ ਪਾਇਆ ਐਵੇਂ।
ਹੂੰ,
ਹਾਂ ਕਰ ਮਾਰ ਖੋਰਚਣਾ ਮਾਰ।
ਇੱਕ ਮਾਰਾਂ ਕਿ ਦੋ?
ਹਾਏ ਵੇ ਤੇਰੇ
ਆਪ ਹੀ ਤਾਂ ਕਿਹਾ ਤੂੰ ਖੁਰਚਣਾ ਮਾਰ।
ਖੁਰਚਣਾ ਮਾਰ, ਬੱਚਾ ਹੋਇਆ ਖਰਚਣ ਦਾ ਹੋਇਆ ਵਾ।
ਤੂੰ ਆਪ ਮੈਨੂੰ ਕਿਹਾ ਵੀ ਖੁਰਚਣਾ ਮਾਰ।
ਮੈਂ ਤਾਂ ਖੁਰਚਣਾ ਮਾਰ ਨਹੀਂ ਕਿਹਾ, ਤੈਨੂੰ ਮਾਰਨ ਨੂੰ ਕਿਹਾ, ਮੈਂ ਉਹਦੇ ਵਿੱਚ ਮਾਰਨ ਨੂੰ ਕਿਹਾ ਵਾ।
ਆ ਲੈ। ਫਿਰ ਐਂ ਕਿਹਾ ਵੀ ਉਹਦੇ ਚ ਮਾਰ, ਤੂੰ ਕਹ ਖੁਰਚਣਾ ਮਾਰ।
ਦੇ ਲਾ ਤੂੰ ਪੈ ਕੇ ਤੂੰ ਆਏ ਕਰਦੇ ਹਾਂ, ਆ ਤੇਰਾ ਬਾਂਹ ਜਾ ਦਿੰਦੀ ਮੇਰੀ।
ਕਿਉਂ? ਇਹਨੂੰ ਕਿੰਨਾ ਟਾਈਮ ਲੱਗੂਗਾ? ਹਜੇ ਹੋਰ ਦੁੱਧ ਪਿਆ, ਇੰਨਾ ਦੁੱਧ ਕੀ ਕਰਨਾ ਵਾ?
ਲੈ, ਤੇ ਤੇਰਾ ਪਿਓ ਨਿਕਲੂ ਕੀ ਇੰਨਾ ਕੋਲ ਚੋਂ ਕਰ ਲਾ ਮੈਂ।
ਮੇਰੀ ਮਾਂ ਉੱਠ ਕੇ ਨਾਲ ਲੱਗ।
ਦੀ ਚਵੇ ਜਿਓ ਹੁਣ 3 ਵੱਜਣਗੇ।
ਤਿੰਨ ਕੋਈ ਨਹੀਂ, 5 ਵਜਣੇ, ਇੰਨੇ 10 ਮਿੰਟ ਪਿਆ ਵਾ।
ਲੈ, ਜਿਵੇਂ ਧਰਮੇ ਹਲਵਾਈ ਨਾ ਲੱਗੀ ਹੁੰਦੀ ਐ, ਟਾਈਮ ਦੱਸ ਦਿੰਦੀ ਆ ਵੀ ਇੰਨਾ ਟਾਈਮ ਲੱਗ।
ਮੈਂ ਤਾਂ ਦੱਸਤੀ ਵੀ ਇੰਨਾ ਟਾਈਮ ਲੱਗੂਗਾ।
ਇੱਕ ਤਾਂ ਲੱਕੜਾਂ ਹੀ ਲਾਈ ਜਾਂਦੀ ਆ, ਲੱਕੜਾਂ ਹੀ ਲਾਈ ਜਾਂਦੀ।
ਹੋਰ ਮੈਂ ਲੱਤਾਂ ਲਾਵਾਂ?
ਹਾਂ, ਪਾਥੀਆਂ ਪੂਥੀਆਂ ਲਾ ਦੇ, ਆ ਲੱਕੜਾਂ ਦਾ ਧੂਆਂ ਬਾਹਲਾ ਆਉਂਦਾ।
ਨਹੀਂ, ਉਹ ਲੱਕੜਾਂ ਪਾਥਾਂ ਧੂਆਂ ਲਾਉਂਦਾ ਕਮਲਿਆ।
ਹੱਥ ਲਾ ਕੇ ਦੇਖ ਹੋ ਗਈ।
ਕਿ ਮੈਂ ਕਾਹਤੋਂ ਲਾਵਾਂ ਹੱਥ? ਹੈਗਾ ਬਾਹਲਾ ਸਿਆਣਾ। ਰੋਟੀਆਂ ਪਕਾ ਜਾਏਗਾ ਤੈਨੂੰ ਧਾਰਾ ਚੋ ਜਾਏਗਾ।
ਦੇਖਣਾ ਵੀ ਆਪਾਂ ਚੋਰ ਤੱਤੀ ਹੋ ਗਈ।
ਚਾਹ ਪੀਣੀ ਆ?
ਹਜੇ ਲੇਟ ਪੁੱਛ ਲੈਂਦੀ ਪੂਰਾ।
ਆਪਾਂ ਤਾਂ ਚਾਹ ਪੀ ਆਏ।
ਮੈਂ ਤਾਂ ਆਣ ਕੇ ਗਿਆ ਵਾ, ਬਹੁਤ ਅੰਦਰ ਦੂਰੋਂ ਆਏ ਆ ਨਾ, ਐ ਮੈਨੂੰ ਅੱਧਾ ਨਿਕਲਿਆ ਹੁੰਦਾ।
ਆ ਉਹੀ ਤਾਂ ਗੱਲ ਆ, ਤੂੰ ਕੀ ਕਰਦੀ ਤੈਨੂੰ ਪਤਾ ਵੀ ਪਹਿਲਾਂ।
ਮੈਂ ਸਾਰਾ ਕੰਮ ਕੀਤਾ ਕੱਲੀ ਨੇ, ਤੁਸੀਂ ਮੱਝਾਂ ਨੂੰ ਪੱਠੇ ਪਾ ਕੇ ਆਏ ਆ ਨਹਾ ਕੇ।
ਤੇ ਫੇਰ ਅਸੀਂ ਵੀ ਕੰਮ ਕਰਕੇ ਆਏ ਆ, ਅਸੀਂ ਕਿਹੜਾ ਵਿਹਲੇ ਆ।
ਬਸ ਉੱਠਦੇ 10 ਵਜੇ ਰਜਾਈਆਂ ਚ ਉੱਠਦਾ ਵਾ, ਆਉਂਦਾ ਜਿੰਮ ਚ ਭੱਜ ਆਉਂਦਾ, ਕੰਮ ਕਰਕੇ ਆਇਆ ਇਹ।
ਉਹ ਮੰਮੀ ਦਾ ਕੰਮ ਕਰਦੀ, ਚੱਲ ਮੈਂ ਤਾਂ ਵਿਹਲਾ ਵਾਂ।
ਤੇ ਫਿਰ ਤੂੰ ਹੀ ਲੈ ਕੇ ਆਉਣਾ ਸੀ।
ਹੁਣ ਜਦੋਂ ਉਹਦਾ ਕੰਮ
ਮੈਂ ਤਾਂ 11 ਵਜੇ ਦੀ ਵਿਹਲੀ ਹੋਈ ਵੀ, ਅੱਜ ਮੈਂ 3:30 ਵਜੇ ਉੱਠੀ ਸੀ ਮੈਂ।
11 ਵਜੇ ਤੂੰ ਵਿਹਲੀ ਹੋਈ ਆ, ਫਿਰ 11 ਵਜੇ ਅਸੀਂ ਕੰਮ ਕਰਦੇ ਸੀਗੇ।
ਹਾਂ, ਨਹੀਂ, ਮੈਂ ਮਰ ਜਾ ਕਰ ਵੀ ਕਹੇ ਮੈਂ ਨਹਾਉਣਾ ਹਜੇ।
ਕੌਣ?
ਤੂੰ।
ਮੈਂ ਤਾਂ 10:30 ਨਹਾ ਲਿਆ ਸੀ।
ਹਾਏ, 10:30 ਵਜੇ ਨਾ ਜੇ ਫੋਨ ਆਇਆ ਨਹਾਉਣਾ ਦੇ ਨੇ।
10:30 ਤਾਂ ਇਹ ਮੁੜ ਕੇ ਗਿਆ ਜਿੰਮ ਚੋਂ।
ਹਾਂ, ਜਿੰਮ ਚੋਂ ਝੂਠ ਨਹੀਂ ਦੇਣਾ, ਨਹੀਂ ਦੇਣਾ, ਪਤਾ ਸਾਨੂੰ।
ਤੂੰ ਨਾ ਕਦੇ ਸਾਥ ਦੇਈਂ ਨਾਲ ਮੇਰੇ। ਹਾਂ
ਇਹਨੇ ਲੱਕੜਾਂ ਖਾਣੀਆਂ ਇਹਨੇ।
ਪਾਥੀਆਂ ਲਾ ਨਾਲ ਪਾਥੀਆਂ ਨਾਲ ਲਾਉਣਾ।
ਨਹੀਂ ਮੈਂ ਪਾਥਾਂ ਵੀ ਲੱਗੂਆਂ ਵਾ, ਬਾਲਣ ਮੱਚੀ ਤੇ ਜਾਂਦਾ ਅੱਗ ਐਵੇਂ।
ਹਾਂ।
ਪਾਥੀਆਂ ਨਾਲ ਹੋਣੀ।
ਲੈ ਲੈ ਲਟੈਣ ਲਾ ਦੇ, ਹੋ ਪਿਆ ਵੱਡਾ ਤੇਰਾ ਕੋਲੋਂ ਵੀ ਲਾ ਨਹੀਂ ਸਿੱਧਾ ਹੀ ਉਹਨਾਂ ਦੇ ਮਿੰਟ ਆ ਗਿਆ।
ਆਏ ਕਿੰਨਾ ਟਾਈਮ ਹੋ ਗਿਆ ਢੋਈ ਹੁਣ ਸਿੱਧੀ ਕੀਤੀ।
ਤੈਨੂੰ ਮੈਂ ਕਿਹਾ ਸੀ 2-4 ਘੰਟੇ ਲੱਗਣੇ ਆ, ਹੁਣ ਲੱਗ ਗਿਆ ਤੇਰਾ 2 ਵੱਜ ਗਏ।
ਓਏ ਹੁਣ ਲਾਲ ਜਿਹਾ ਹੋਣ ਲੱਗਿਆ ਮਾੜਾ ਜਿਹਾ। ਹੂੰ
100 ਵਾਰਾਂ ਦੀ ਧਰੀ ਕੜਾਈ ਧਰੀ ਹੋਈ ਆ।
ਆ
ਹਾਂ ਕੀ
ਮਣ ਮਣ ਦੁੱਧ ਦਾ ਖੋਆ ਮਾਰ ਦਿੰਦੀ ਸੀ ਦੋ ਤਿੰਨ ਵਾਰ ਪਾ ਪਾ ਕੇ ਦੁੱਧ,
ਕਦੋਂ?
ਜਦੋਂ ਜਵਾਨੀ ਜ਼ੋਰ ਸੀ।
ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, 3 ਕੁਇੰਟਲ ਮਾਰ ਦਿੰਦੀ ਖੋਆ ਸੀ ਮੈਂ ਜ਼ਾਲਮਾ। ਤੂੰ ਕਿੰਨਾ ਖੋਆ ਮਾਰ ਦਿੰਦੀ ਹੈ ਜਵਾਨੀ ਚ? ਮੰਮੀ ਕਹਿੰਦੀ ਮੈਂ 3 ਕੁਇੰਟਲ ਮਾਰ ਦਿੰਦੀ ਹੁੰਦੀ ਸੀ।
ਲੈ
ਤੇ ਇਹਨਾਂ ਨਾ ਹੋਰ ਕਿਤੇ ਹੋਰ ਭਾਈ ਦਾ ਟੱਬਰ ਸੀ,
ਲੈ ਦੱਸ ਹੈ।
ਲਾ ਬੱਚ ਲਾ, ਹੋਰ ਕਰਾ ਲਾ।
ਭਾਈ ਦਾ ਟੱਬਰ ਸੀ
ਲਾ ਚੱਕ
ਹੈ ਨੀ।
ਲਾ ਆ ਲੈ, ਫਿਰ ਮੇਰੇ ਕੋਲੇ ਗੱਪ ਰੋੜੀ ਜਾਂਦੀ ਹੈ ਬੈਠੀ।
ਮਣ ਦੁੱਧ ਕਿਹਾ ਤੈਨੂੰ, ਮਣ ਦੁੱਧ ਦਾ ਮੈਂ ਤਿੰਨ ਵਾਰ ਮਾਰ ਦਿੰਦੀ ਸੀ।
ਇਹ ਮੈਨੂੰ ਆਏ ਪੁੱਛ ਮਣ ਕਿੰਨਾ ਹੁੰਦਾ ਨੀ, ਪੁੱਛ ਤਾਂ ਮਣ ਕਿੰਨਾ।
ਹਾਂ,
ਮਣ 100 ਕਿਲੋ।
ਹਾਏ,
ਹੋਰ ਕਿੰਨਾ ਹੁੰਦਾ ਮਣ? 50 ਕਿਲੋ? 25 ਕਿਲੋ? ਮਣ ਕਿੰਨਾ ਹੁੰਦਾ ਫਿਰ ਮੈਨੂੰ ਕੀ ਪਤਾ? ਲੈ। ਆਹੋ, ਫਿਰ ਹੁਣ ਮੈਨੂੰ ਦੱਸੋ ਵੀ ਕਿੰਨਾ ਹੁੰਦਾ।
50 ਕਿਲੋ ਕਿੰਨਾ ਹੁੰਦਾ?
ਅੱਧਾ ਕੁਆਂਟਲ। ਅੱਧਾ ਕੁਆਂਟਲ ਹੁੰਦਾ 50 ਕਿਲੋ, ਕੁਆਂਟਲ ਹੁੰਦਾ 100 ਕਿਲੋ।
ਮਣ ਕਿੰਨਾ ਹੁੰਦਾ?
ਮਣ ਦਾ ਨਹੀਂ ਮੈਨੂੰ ਪਤਾ ਕਿੰਨਾ ਹੁੰਦਾ ਮਣ, ਮੈਨੂੰ ਕੀ ਪਤਾ, ਦੱਸੋ ਤੁਸੀਂ।
ਮਣ ਦੱਸ ਦੇ ਹੁਣ ਕਿੰਨਾ ਹੁੰਦਾ। ਬੁੱਝੀ ਜਦ ਬਾਤ, ਬੁੱਝੀ ਜਦ ਪਾਤੀ, ਬੁਝਾਰਤ ਪਾਤੀ, ਮਣ ਕਿੰਨਾ ਹੁੰਦਾ?
40 ਕਿਲੋ ਨੂੰ।
ਹਾਂ, ਹੁਣ ਕਿੱਥੇ 40 ਕਿਲੋ ਨੂੰ। ਮੇਥੋਂ ਜਾਣ ਕੇ 40 ਕਿਲੋ ਨੂੰ।
ਆ ਫਿਰ 40 ਕਿਲੋ ਹੀ ਹੁੰਦਾ, ਇਹ ਕਿੱਡੀ ਕੁ ਵੱਡੀ ਗੱਲ ਆ। 40 ਕਿਲੋ ਨੂੰ ਵੀ ਤੂੰ ਤਿੰਨ ਵਾਰੀ ਮਾਰਦੀ ਸੀ।
20 ਕਿਲੋ ਦਾ ਦੋ ਵਾਰੀ ਮਾਰਨਾ।
ਇਹਨੂੰ ਗਾਂਹ ਦਿਨ ਕੋਈ ਪੁੱਛੇ ਮਣ ਕਿਹਨੂੰ ਕਹਿੰਦੇ, ਤਾਂ ਕੋਈ 40 ਕਿਲੋ ਨੂੰ ਮਣ ਕਹਿੰਦੇ ਆ। 50 ਕਿਲੋ ਨੂੰ ਅੱਧਾ ਕੁਇੰਟਲ।
ਇਹਨੂੰ ਪਤਾ ਸਾਰਾ ਜਾਣ ਕੇ।
ਨਹੀਂ, ਮਣ ਦਾ ਨਹੀਂ ਮੈਨੂੰ ਪਤਾ ਸੀ, ਅੱਧਾ ਕੁਆਂਟਲ ਤੇ ਕੁਆਂਟਲ ਦਾ ਪਤਾ ਸੀ। ਆ ਲੈ, ਥੱਲੇ ਲਾਤਾ ਵਾ।
ਥੱਲੇ ਲੱਗਾ, ਮੈਂ ਚੌਟਣਾ ਹੀ ਮਾਰਨਾ ਇਹਨੂੰ।
ਹਾਂ।
ਕਿੱਥੇ ਲੱਗ ਗਿਆ?
ਉਹ ਗੱਲਾਂ ਹੀ ਮਾਰੀ ਜਾਂਦੀਆਂ, ਗੱਲਾਂ ਮਾਰਦੀਆਂ ਨੇ, ਥੱਲੇ ਖੋਆ ਲਾ ਦੇਣਾ। ਲੈ, ਉਹ ਦੇਖ ਲੈ ਬੁਲਬੁਲੀਆਂ। ਆ ਦੰਦ ਐਂ ਕਰੀ ਫਿਰਦੀ ਜਿਵੇਂ ਕੂਲਪ ਲਾਉਂਦੀ ਹੁੰਦੀ ਆ। ਹੈਂ? ਐਂ ਕਰੀ, ਐਂ ਦੰਦ।
ਮੈਂ ਨਹੀਂ ਕਰਨੇ ਗੇ।
ਕਰ ਤਾਂ ਸਹੀ।
ਦੇਖ ਲਾ ਤਾਂ ਐਂ ਮੂੰਹ ਕਰਦਾ ਮਾਂ, ਦੇਖ ਲਾ।
Very good, very good. ਅੱਖਾਂ 'ਚ ਪਾਣੀ ਕਢਾਤਾ ਇਹਨੇ ਤਾਂ।
ਅੱਖਾਂ 'ਚ ਪਾਣੀ ਕਢਾਤਾ। ਰੋਈ ਜਾਂਦਾ। ਮੁੰਡਾ ਤਾਂ ਰੋਈ ਜਾਂਦਾ ਵਾ।
ਯਾਰ, ਇਹ ਖੋਆ ਬਣਾਉਣ ਵਾਲੇ ਤੇ ਸੌਖਾ।
ਨਾ ਹੀ ਖੋਆ। ਲਾ ਚੱਲ ਇਹਨੂੰ ਲਾ।
ਤੱਤਾ ਤਾਂ ਨਹੀਂ ਇਹ?
ਨਹੀਂ, ਤੱਤਾ ਨਹੀਂ।
ਹਾਂ, ਚੱਕੋ ਜੀ, ਪਹਿਲਾ ਪੂਰ ਬਣ ਗਿਆ। ਓਏ, ਉਹ ਥੋਡੀ ਦੀ। ਲੈ, ਤੇਰਾ ਤਾਂ ਆਹ ਹੀ ਮੁੱਚ ਗਿਆ, ਇਹਦਾ ਡੋਲ ਦੇਣਾ ਸੀਗਾ, ਲੈ। ਹੋ ਗਿਆ ਸੀ ਕੰਮ।
ਲੈ, ਮੈਂ ਤੈਨੂੰ ਕੋਈ ਲਾਂਭਾ ਤਾਂ ਤੇਰਾ ਵਿੰਗਾ ਹੋ ਗਿਆ।
ਉਹ ਕਿਹਾ ਸਾਡਾ ਨੁਕਸਾਨ ਕਰਾ ਦੇਣਾ ਇਹ ਖੋਏ ਦਾ।
ਲਾਂਭਾ ਦਊਂਗੀ।
ਓਏ, ਸਾਡਾ ਖੋਏ ਦਾ ਨੁਕਸਾਨ ਕਰਾ ਦੇਣਾ ਸੀਗਾ। ਆ ਬਸ ਹੁਣ ਹੱਥ ਹੀ ਝੋਲੀ ਜਾਨੀ ਆ ਵਿੱਚ ਯਾਰ ਇਹਦੇ।
ਚਮਟਾ ਹੀ ਮਾਰਨਾ ਇਹਨੂੰ।
ਹਾਂ, ਕਾ ਬਸ ਇਹਨੂੰ ਤਾਂ ਡੋਲ ਦੇ ਹੁਣ।
ਕਿਹਨੂੰ ਡੋਲ ਦੇ?
ਇਹਨੂੰ।
ਕਾਹਤੋਂ ਡੋਲ ਦੇ?
ਹੋਰ ਕੀ ਕਰਨਾ ਇਹਦਾ? ਇਹ ਹੁਣ ਰਹਿ ਇਹ ਵਿੱਚ ਪਾਉਣੀ ਆ ਰਹਿੰਦ ਖੂੰਹਦ?
ਡੋਲ ਦੇ ਲੈ। ਆਹੋ।
ਲੈ।
ਇਹ ਕੀ?
ਇਹ ਤਾਂ ਬਾਬੇ ਦਾ ਨਾਂ ਲੈ ਕੇ ਡੋਲ ਦਿਓ, ਮੱਥਾ ਟੇਕ ਕੇ ਆ ਜਾਊ।
ਰਹਿੰਦ ਖੂੰਹਦ ਦੇਣੀ ਬਾਬੇ ਨੂੰ, ਹੈਂ। ਕੁਇੰਟਲ ਮਣ ਦਾ ਪਤਾ ਨਹੀਂਗਾ। ਅੱਜ ਮੈਂ ਪਿਓ ਨੂੰ ਕਹੂੰਗੀ ਮੇਰੀ ਕਲਾਸ ਲਾ, ਇਹਨੂੰ ਪੁੱਛ।
ਮਣ ਨੂੰ ਅੱਜ ਕਹੂੰ, ਇਹਨੂੰ ਸਵਾਲ ਪਾ ਵੀ।
ਮੈਂ ਕਿਹਾ ਸਾਨੂੰ ਤਾਂ ਮੱਝਾਂ ਗਾਈਆਂ ਦੇ ਪੁੱਛਣਾ, ਦੁੱਧ ਇੰਨੇ ਰੁਪਈਏ, ਇੰਨੇ ਰੁਪਈਏ।
ਆਹ ਤਾਂ ਮੰਮੀ ਦੇ ਕੰਮ ਹੀ ਆ, ਮੰਮੀ ਨੇ ਮਾਰਿਆ ਇਹ, ਸਾਰੀ ਕੜਾਹੀ ਮਚਾਤੀ। ਕਰ ਗਏ ਦੂਜਾ ਪੂਰ ਸ਼ੁਰੂ। ਆ ਹੁਣ ਪਾਸੇ ਰੱਖ, ਆਹ ਇਹਨੂੰ ਕੰਮ ਕਰ ਦੇਣਾ। ਕਿਹਦਾ?
ਮੇਰਾ ਤਾਂ ਸਾਰਾ ਕੁਛ ਹੀ ਬੰਦ ਆ, ਮੇਰਾ ਤਾਂ ਪਾਣੀ ਵੀ ਬੰਦ ਆ।
ਤੇਰੇ ਤਾਂ ਬਰਗਰ ਬੰਦ ਕੀਤੇ ਵੇ ਆ।
ਹੋਰ।
ਹਾਂ।
ਤੁਹਾਨੂੰ ਦੱਸਿਆ ਵੀ ਤੁਸੀਂ ਖਾਇਆ ਕਰੋ।
ਸਹੀ ਗੱਲ ਆ, ਫਿਰ ਰਾਤ ਨੂੰ ਖੁਲਡ ਖੁਲਡ ਚੱਲ ਪੈਂਦਾ ਕੰਮ।
ਉਹ ਤਾਂ ਰੋਟਾਂ ਖਾਈ ਹੈ। ਹੈਂ? ਮੈਦਾ ਹਾਜ਼ਮ ਨਹੀਂ, ਰਾਤ ਨੂੰ ਅਧਗਾ ਹਾਜ਼ਮ ਹੁੰਦਾ ਵਾ। ਅਧਗਾ ਹਾਜ਼ਮ ਹੁੰਦਾ ਵਾ। ਬਰਗਰ ਨਹੀਂ ਹਾਜ਼ਮ ਹੁੰਦਾ ਸਾਡੇ। ਉਹ ਤਾਂ ਪਹਿਲਾਂ ਪੇਟੀ ਰੱਖ ਦੇ ਲਿਆ ਕੇ, ਉਹ ਵੀ ਹਾਜ਼ਮ ਹੋ ਜੂ।
ਹਾਂ।
ਹਾਂ।
ਹੈਂ?
ਲਾਲਾ ਆ ਗਿਆ। ਲਾਲਾ ਆ ਗਿਆ।
ਮਹਾਜਨ ਆ ਗਏ।
ਇਹ ਲਾਲਾ ਆ ਗਿਆ। ਇਹ ਲਾਲਾ ਆ ਗਿਆ, ਇਹ ਲਾਲਾ ਆ ਗਿਆ। ਹੈਂ?
ਹਾਂ। ਪੇਪਰ ਦੀਆਂ ਤਿਆਰੀਆਂ ਫਿਰ। ਹੁਣ ਕਹਿੰਦੀ ਪੰਜਾਬੀ ਸਮਝ ਲੈਣਾ, ਹੁਣ ਸਮਝ ਹੀ ਤਾਂ ਜਾਂਦਾ ਬਾਈ।
ਫਿਰ ਹੁਣ ਵੀ ਇਹ ਹਿੰਦੀ ਬੋਲਦਾ ਵਿੱਚ, ਤੂੰ ਆਪ ਹਿੰਦੀ ਬੋਲਦਾ ਵਾ।
ਉਹ ਤਾਂ ਹੁਣ ਬੋਲੂਗਾ ਹੀ ਵੀ ਮਾੜੀ ਮੋਟੀ।
ਮੋਦੀ ਵੀ ਹਿੰਦੀ ਬੋਲਦਾ।
ਸੱਬੂ ਦੇ ਕੋਲੇ ਜਮਾ ਨਹੀਂ ਸਮਝਦਾ।
ਮੋਦੀ ਹਿੰਦੀ ਬੋਲਦਾ, ਲੋਕਾਂ ਨੂੰ ਸਮਝ ਨਹੀਂ ਆਉਂਦੀ ਉਹਦੀ।
ਹਾਂ, ਬੈਨੋਰ ਬਾਈ ਉਹ।
ਜਦੋਂ ਪੈਨਸਲ ਦਾ ਨਾਂ ਲੈਂਦਾ, ਅਨਪੜ੍ਹਾਂ ਨੂੰ ਵੀ ਪਤਾ ਲੱਗ ਜਾਂਦਾ।
ਬਈ ਪੈਨਸਲ ਪਾਤੀ, ਸਹੀ ਗੱਲ ਆ। ਇਹ ਗੱਲ ਤਾਂ ਸਹੀ ਹੈ ਬਾਈ। 50 ਦੀ ਨਹੀਂ ਆਉਣੀ ਆ, ਦੇ ਦੇ ਸਾਰੀ, ਬਰਗਰ ਵੀ ਲੈ ਕੇ ਆਉਣੇ ਆ।
ਬਰਗਰ ਮੰਗਾਈ ਜਾਓ। ਹਾਂ, 50 ਦੀ ਕਿਲੋ ਆਊ।
75 ਦੀ ਆਊ ਖੰਡ।
ਕਿਲੋ?
1.5 ਕਿਲੋ।
1.5 ਕਿਲੋ ਕੀ ਕਰਨੀ ਆ?
ਮਿੱਟੀ ਪਾਈ।
ਹਾਂ, ਟੈਂਕੀ ਤੇ ਚੜ੍ਹਿਆ ਫਿਰਦਾ।
1.5 ਕਿਲੋ 75 ਦੀ ਆਊ।
ਓਏ ਆ ਦੇ ਦੇ। ਬਰਗਰਾਂ ਨੂੰ ਵੀ ਦੇ ਦੇ ਹੁਣ।
ਮੇਰੇ ਕੋਲੇ ਛੱਡ ਦੇ ਕੁਛ ਵੀ।
ਨਾ, ਮੈਂ ਨਹੀਂ ਪੰਗਾ ਲੈਂਦਾ ਅੱਗੇ ਤੋਂ ਖੋਏ ਵਾਲਾ।
ਆ ਬਹਿ ਕੇ ਲੱਕੜ ਲੋਟ ਕਰ, ਅੱਗ ਲੱਗਦੀ ਥੱਲੇ ਨੂੰ।
ਅੱਛਾ, ਮੈਂ ਤਾਂ ਰੋਣ ਕੱਢਤਾ ਖੋਏ ਨੇ ਤੁਹਾਡੇ ਨੇ।
ਕੱਢਤਾ ਰੋਣ, ਮੈਨੂੰ ਤਾਂ ਲੱਗਿਆ ਨੀ। ਸੱਸ ਨੂੰ ਪਿਆਰਾ ਵਾਹਲਾ।
ਹੈਂ?
ਸੱਸ ਨੂੰ ਪਿਆਰਾ ਵਾਹਲਾ ਐ, ਤਾਂ ਧੂੰਆਂ ਆਉਂਦਾ ਤੈਨੂੰ।
ਅੱਛਾ, ਐ ਹੁੰਦਾ ਹੈ?
ਹਾਂ, ਜਿਹਨੂੰ ਧੂੰਆਂ ਲੱਗੇ।
ਹਾਂ।
ਉਹ ਸੱਸ ਨੂੰ ਪਿਆਰਾ ਹੁੰਦਾ।
ਬੱਲੇ ਬੱਲੇ।
ਹਾਂ, ਤੂੰ ਆਪਦੀ ਸੱਸ ਨੂੰ ਵਾਹਲਾ ਪਿਆਰਾ ਹੈ।
ਉਧਰ ਜਾ ਵੜਾ, ਧੂੰਆਂ ਪੈ ਜੂ ਅੱਖਾਂ 'ਚ, ਲੈਂਜ ਪਾਏ ਆ। ਕੋਈ ਨਾ, ਮਾਰਦਾ ਮੈਂ। ਬਾਹਲੀ ਖਰਾਬ ਆ, ਆਪ ਦੇਖ ਲੈ ਮੱਝਾਂ ਕੰਨੀ ਲੱਗ ਗਈ।
ਇਹ ਤੂੰ ਲੱਗ ਜਾਂਦਾ।
ਹਾਂ, ਉਧਰ ਜਲੂਸ ਕਢਾਤਾ ਇੰਨਾ, ਮੈਂ ਤਾਂ ਨਹੀਂ ਅੱਗੇ ਤੋਂ ਤੁਹਾਡੇ ਪਿੱਛੇ ਲੱਗ ਕੇ ਖੋਆ ਖੂਆ ਮਾਰਦਾ।
ਨਾ ਤੇ ਮੈਂ ਉੱਧਰ ਨਾ ਪਸ਼ੂਆਂ ਚ ਆਉਣੀ ਆ।
ਪਸ਼ੂਆਂ 'ਚ।
ਉਹਨੂੰ ਕਿਹਾ ਨੀ ਗਾ ਵੀ ਪੱਠੇ ਬਾਈ ਪਾ ਜਾ। ਬਾਈ ਦਾ ਹੋ ਗਿਆ।
ਮੈਂ ਕਰ ਦੇਣਾ ਕੰਮ ਆਪਦਾ ਪੂਰ ਜਿਹਾ ਤੁਹਾਡੇ ਵਾਲਾ, ਆ ਤੁਹਾਡੇ ਵਾਲਾ ਪੂਰ ਜਿਹਾ ਹੋ ਜਾਣਾ, ਸਾਡਾ ਤਾਂ ਬਣਿਆ ਪਿਆ। ਬਸ ਇਹ ਤਾਂ ਮਸਾਂ ਬਣਿਆ। ਬਾਹਲਾ ਨਾ ਆਟਾ ਪਾਇਓ ਯਾਰ, ਨਿਰਾ ਖੋਆ ਹੀ ਰੱਖਣਾ ਆਪਾਂ। ਕਿਲੋ ਨਹੀਂ ਪਾਉਣਾ।
ਵੇ ਇੰਨੇ ਕੁ ਦਾ 2 ਕਿਲੋ ਆਟਾ ਪਾਣਾ।
ਓ ਨਹੀਂ, ਬਾਹਲਾ ਨਾ ਆਟਾ ਪਾਇਓ ਯਾਰ।
ਨਹੀਂ, ਘਿਓ।
ਹੋਰ ਕੀ ਪਾਉਣਾ? ਆਟਾ, ਹੋਰ ਕੀ ਪਾਉਣਾ?
ਕਾਜੂ, ਮਗਜ਼, ਖਸਖਸ।
ਬਦਾਮ।
ਬਦਾਮ।
ਫੁੱਲ ਮਖਾਣੇ। ਬਾਹਲਾ ਤਾਂ ਨਹੀਂ ਪਾਤਾ ਆਟਾ?
ਕਿਲੋ ਵੀ ਨਹੀਂ ਆ।
ਤੱਤੀ ਕਰ ਲੈਣੀ ਕੜਛੀ, ਫੇਰ ਘਿਓ ਪਾਉਣਾ। ਥੱਲੇ ਨਾ ਲਾ ਦੀਂ ਮੰਮੀ ਹੁਣ।
ਆਟਾ ਨਹੀਂ ਥੱਲੇ ਲੱਗਦਾ ਹੁਣ। ਉੱਤੇ ਰਲਾਉਣਾ।
ਇੰਜ ਤਾਂ ਇਹਨੂੰ ਮਾਰਨਾ ਕੜਛੀ ਤਾਂ
ਥੱਲੇ ਨਾ ਲਾ ਦਿਓ, ਮੈਂ ਤਾਂ ਕਹਿੰਦਾ ਥੱਲੇ ਹੀ ਰੱਖ ਲਾ ਮੰਮੀ। ਲਾ ਲਓ ਖੋਆ।
ਆ ਬਾ ਉਹ ਲਿਆਵਾਂ, ਆ ਪਲੇਟ ਨਾ ਕੱਢ।
ਹੌਲੀ ਹੌਲੀ ਹੌਲੀ।
ਆਹ ਕੀ ਆ?
ਇਹ ਵੀ ਬਚੇ ਵੇ ਸੀ।
ਫੁੱਲ ਮਖਾਣੇ।
ਹਾਂ।
ਕਰਾ ਖੰਡ ਪਾ ਕਰਾਂ ਭੈਣੇ, ਫਿਰ ਰਲਾਈਏ ਇਹਨੂੰ। ਬਸ ਹੁਣ ਰਲਾ ਕੇ ਖੋਆ ਤਿਆਰ। ਚੱਕੋ। ਚੱਲ ਬਣ ਗਿਆ ਖੋਆ, ਲਵਾਓ ਕਰਾ ਭੋਗ ਬਾਬੇ ਨੂੰ। ਹੈ The and.
ਦਾ ਐਂਡ। ਇਹਨਾਂ ਨੇ ਖਾ ਲਿਆ।
ਆ ਜਾਓ, ਖੋਆ ਖਾ ਲਓ। ਆਹਾਹਾਹਾ। ਮੁੱਲ ਮੁੜ ਗਿਆ ਵੀ ਅੱਖਾਂ 'ਚ ਅੱਥਰੂ ਆਇਆਂ ਦਾ। ਹਾਂਜੀ, ਸੋ ਉਮੀਦ ਕਰਦੇ ਹਾਂ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। Love you.
Bye bye.
Bye bye.